ਵੀ ਬਗੈਰ ਟਿਕਟ ਤੋਂ ਨਾਟਕ ਹੋਵੇ, ਸਾਨੂੰ ਕਈ ਵਾਰੀ ਅਫਸੋਸ ਹੁੰਦਾ।
ਤੁਸੀਂ ਦੇਖੋਗੇ, ਤੁਹਾਨੂੰ ਇੱਦਾਂ ਲੱਗਣਾ ਕਿ ਤੁਸੀਂ ਇੱਕ ਮੂਵੀ ਦੇਖ ਰਹੇ ਹੋ।
ਰੰਗਮੰਚ ਦੀ ਜਿਹੜੀ ਦੁਨੀਆ ਹੈ, ਇਹਦਾ ਫਿਊਚਰ ਕੀ ਨਜ਼ਰ ਆਉਂਦਾ, ਸਪੈਸ਼ਲੀ ਕੈਨੇਡੀਅਨ ਧਰਤੀ ਦੇ ਉੱਤੇ?
ਦੋ ਹਜ਼ਾਰ ਚਾਰ ਤੋਂ ਲੈ ਕੇ ਹੁਣ ਤੱਕ ਮੈਨੂੰ ਤਾਂ ਇਹਦਾ ਫਿਊਚਰ ਫਿਊਚਰ ਨਜ਼ਰ ਆ ਰਿਹਾ, ਇੱਦਾਂ ਹੀ ਚੱਲੀ ਜਾਂਦਾ। ਪੇਰੈਂਟਸ ਹੈ, ਉਹਨੂੰ ਅਖੀਰ ਵੇਲੇ ਕਿਉਂ ਇੱਦਾਂ ਦਾ ਹੁੰਦਾ ਵੀ ਇਹ ਨਹੀਂ ਹੋਣਾ ਚਾਹੀਦਾ।
ਰੰਗਮੰਚ ਦੇ ਬਹੁਤ ਸਾਰੇ ਜਿਹੜੇ ਆਰਟਿਸਟ ਹੁੰਦੇ ਨੇ, ਉਹਨਾਂ ਨਾਲ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀ- ਰਹਿੰਦੀਆਂ ਨੇ, ਜਿਹੜੇ ਰੰਗਮੰਚ ਨਾਲ ਜੁੜੇ ਹੁੰਦੇ ਨੇ। ਤੇ ਹੁਣ ਸਰਦਾਰ ਗੁਰਦੀਪ ਸਿੰਘ ਭੁੱਲਰ ਜੀ ਸਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ, ਜਿਹੜੇ ਕਿ ਨਵਾਂ ਨਾਟਕ ਲਿਆ ਰਹੇ ਨੇ ਬਰੰਗ ਚਿੱਠੀਆਂ। ਅ, ਗੁਰਦੀਪ ਭੁੱਲਰ ਜੀ, ਪਹਿਲਾਂ ਤਾਂ ਬਹੁਤ ਵਧੀਆ ਗੱਲ ਹੈ ਕਿ ਬੜਾ ਸੋਹਣਾ ਥੀਮ ਤੁਸੀਂ ਚੁਣਿਆ ਬੇਰੰਗ ਚਿੱਠੀਆਂ। ਇਸ ਬੇਰੰਗ ਚਿੱਠੀਆਂ ਬਾਰੇ ਜਾਨਣਾ ਚਾਹਾਂਗੇ, ਇਸ ਨਾਟਕ ਦੇ ਵਿੱਚ ਕੀ ਕੁਝ ਹੋਏਗਾ?
ਬਰੰਗ ਚਿੱਠੀਆਂ ਵੀ ਬੇਸਿਕਲੀ ਤਾਂ ਹੁੰਦਾ ਵੀ ਜੇ ਉਹਦੇ ਉੱਤੇ ਸਟੈਂਪ ਨਾ ਲੱਗੇ ਅਤੇ ਉਹ ਜਿੱਥੇ ਪਹੁੰਚਦੀ ਹੈ, ਜੇ ਉਹਨੂੰ ਕੋਈ ਬੰਦਾ ਉਹ ਕਹੇ ਵੀ ਮੈਂ ਵੀ ਮੈਂ ਨਹੀਂ ਲੈਣੀ, ਉਹਨੂੰ ਵਾਪਸ ਕਰ ਦਿਉ, ਅਤੇ ਉਹ ਵਾਪਸ ਵੀ ਕਰ ਸਕਦਾ, ਜਾਂ ਉਹਦੀ ਉਹਦੀ ਟਿਕਟ 'ਤੇ ਉਹਨੂੰ ਡਬਲ ਪੈਸੇ ਦੇ ਕੇ ਉਹਨੂੰ ਟਿਕਟ ਮਤਲਬ ਕਿ ਇਸ ਚਿੱਠੀ ਨੂੰ ਰੱਖ ਵੀ ਸਕਦਾ।
ਜੀ।
ਸੋ ਸਾਡਾ ਬਰੰਗ ਚਿੱਠੀਆਂ ਅਸੀਂ ਇੱਕ ਮੁਹਾਵਰੇ ਦੇ ਤੌਰ 'ਤੇ ਵਰਤਿਆ ਇਹਨੂੰ।
ਜੀ।
ਅਤੇ ਨਾਟਕ ਦੇ ਵਿੱਚ ਕਿੱਥੇ ਆਉਂਦਾ ਬਰੰਗ ਚਿੱਠੀਆਂ, ਇਹ ਕਹਾਣੀ ਇੱਕ ਆਪਣੇ ਆਪ 'ਚ ਹੀ ਵਧੀਆ।
ਜੀ।
ਹਾਂਜੀ।
ਅੱਛਾ, ਜਦੋਂ ਦਰਸ਼ਕਾਂ ਨੇ ਹੁਣ ਆਉਣਾ ਬੇਰੰਗ ਚਿੱਠੀਆਂ ਦੇਖਣ ਲਈ, ਤਾਂ ਉਹ ਕੀ ਸੋਚ ਕੇ ਆਉਣ, ਕਿੱਦਾਂ ਦਾ ਮੈਸੇਜ ਉਹਨਾਂ ਨੂੰ ਮਿਲਣ ਜਾ ਰਿਹਾ?
ਦੇਖੋ, ਇਹ ਐਕਚੁਅਲੀ ਜਿਹੜਾ ਜਿਹੜੇ ਪੇਰੈਂਟਸ ਆ ਉਹ ਬੱਚਿਆਂ ਲਈ ਕੀ ਕੁਛ ਕਰਦੇ ਆ, ਉਹਨਾਂ ਨੂੰ ਪਾਲਦੇ ਆ, ਪੜ੍ਹਾਉਂਦੇ ਆ, ਵਿਆਹ ਕਰਦੇ ਆ।
ਹੂੰ ਹੂੰ ਹੂੰ
ਅਤੇ ਅਸੀਂ ਨਾਟਕ ਦੇ ਵਿੱਚ ਇਹ ਵੀ ਜਿਹੜਾ ਵੀ ਪੇਰੈਂਟਸ ਹੈ ਉਹਨੂੰ ਅਖੀਰ ਵੇਲੇ ਕਿਉਂ ਇੱਦਾਂ ਦਾ ਹੁੰਦਾ ਵੀ ਇਹ ਨਹੀਂ ਹੋਣਾ ਚਾਹੀਦਾ, ਕਿ ਕਿਵੇਂ ਹੋ ਮੈਂ ਇਸ ਨਾਟਕ ਦੇ ਵਿੱਚ ਜ਼ਿਆਦਾ ਵਧੀਆ ਲੱਗਦਾ।
ਹੂੰ ਹੂੰ ਜੀ ਹੂੰ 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 ਜੀ।
ਹਾਂ,
ਅ, ਯਕੀਨਨ ਬਹੁਤ ਸਾਰੇ ਥੀਮ ਜਦੋਂ ਚੁਣੇ ਜਾਂਦੇ ਨੇ, ਕੋਈ ਵੀ ਨਾਟਕ ਅ, ਰਚਿਆ ਜਾਂਦਾ, ਤਾਂ ਨਾਟਕਕਾਰ ਦੇ ਉੱਤੇ ਸਭ ਤੋਂ ਵੱਡੀ ਹੁੰਦੀ ਹੈ ਵੀ ਇਸ ਵਾਰ ਦਾ ਥੀਮ ਚੁਣਨਾ ਕੀ ਹੈ। ਤੁਸੀਂ ਜਦੋਂ ਬਰੰਗ ਚਿੱਠੀਆਂ ਚੁਣਿਆ ਵੀ ਇਸ 'ਤੇ ਨਾਟਕ ਕਰਨਾ ਹੈ, ਤੁਸੀਂ ਕਿਹੜੇ ਕਿਹੜੇ ਪਹਿਲੂਆਂ 'ਤੇ ਨਜ਼ਰ ਮਾਰੀ ਤੇ ਫਿਰ ਤੁਸੀਂ ਇਸ ਨਾਟਕ ਨੂੰ ਚੁਣਿਆ?
ਅਸੀਂ ਪਹਿਲਾਂ ਸਬਜੈਕਟ ਸੀ ਮੇਰੇ ਮਾਇੰਡ 'ਚ ਅਤੇ ਉਹਨੂੰ ਅਸੀਂ ਫਿਰ ਮੈਂ ਇੱਕ ਸਟੋਰੀ ਲਾਈਨ ਬਣਾਈ।
ਹੂੰ
ਫਿਰ ਅਸੀਂ ਚਾਰ ਬੰਦਿਆਂ 'ਚ ਬੈਠ ਕੇ ਜਿਹੜੇ ਵਧੀਆ, ਉਹਨਾਂ ਵਿੱਚ ਮੋਹਨ ਗਿੱਲ ਵੀ, ਜਰਨੈਲ ਸੇਖਾ ਜੀ, ਜਰਨੈਲ ਆਰਟਿਸਟ ਹੈ ਜੀ, ਅਸੀਂ ਬਹਿ ਕੇ ਗੱਲਬਾਤ ਡਿਸਕਸ ਕੀਤੀ।
ਹੂੰ ਜੀ। ਹੂੰ ਹੂੰ
ਫਿਰ ਗਾਹਾਂ ਵਾਲਾ ਸਟੈਪ ਹੋਇਆ, ਉਹ ਕਹਿੰਦੇ ਓਕੇ ਪਾਸ ਹੈ ਇਹ।
ਹੂੰ
ਫਿਰ ਉਹਦੀ ਸਕ੍ਰਿਪਟ ਬਣਾਈ।
ਹੂੰ
ਬਲਦੇਵ ਗਿੱਲ ਜਿਹੜੇ ਬੜੇ ਪ੍ਰੋਫੈਸ਼ਨਲ ਫਿਲਮਾਂ ਦੇ ਸਕ੍ਰਿਪਟ ਰਾਈਟਰ ਹੈ, ਉਹਨਾਂ ਨੇ ਇਹਦੇ ਨਾਟਕ ਦੇ ਉਹਨਾਂ ਨੇ ਡਾਇਲਾਗ ਲਿਖੇ।
ਹੂੰ ਹੂੰ ਜੀ।
ਸੋ ਇਸ ਤਰ੍ਹਾਂ ਸਾਡਾ ਸਟੈਪ ਬਾਈ ਸਟੈਪ ਜਾਂਦਾ ਜਾਂਦਾ ਕਰਦੇ। ਫਿਰ ਸਭ ਤੋਂ ਅੱਗੇ ਜਾ ਕੇ ਇਹ ਖੁਸ਼ੀ ਦੀ ਗੱਲ ਆ ਵੀ ਜਿਹੜੇ ਇਹਦੇ 'ਚ ਜਿਹੜੇ ਆਰਟਿਸਟ ਹੈ, ਜਿੱਦਾਂ ਕਰਮ ਸਿੰਘ ਦਾ, ਉਹ ਉਹ ਇੰਡੀਆ ਤੋਂ ਮੇਰਾ ਦੋਸਤ ਆਪਣੇ ਅਮਰੀਕ ਤੇਜਾ, ਮਨਪ੍ਰੀਤ ਰਿਹਾ, ਉਹ ਸਾਡੇ ਨਾਲ ਕਾਫੀ ਦੇਰ ਤੋਂ ਕੰਮ ਕਰ ਰਹੀ ਹੈ, ਅਤੇ ਉਹ ਅਤੇ ਪ੍ਰੀਤ ਹੈ ਮੈਂ ਕਮੇਡੀਅਨ, ਅਤੇ ਗੁਰਨਾਮ ਸਿੰਘ ਥਾਂਦੀ ਅਤੇ ਬਿੱਲਾ ਤੱਖਰ, ਜਿਨ੍ਹਾਂ ਨੇ ਸਿਰਫ ਮੈਂ ਤੇ ਕੀ ਵੋਇਸ ਓਵਰ ਕੀਤਾ, ਉਹਨਾਂ ਵੀ ਕਾਫੀ ਦੇਰ ਤੋਂ ਸਾਡੇ ਨਾਲ ਕੰਮ ਕਰਦੇ ਆ।
ਹੂੰ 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 ਜੀ। ਹੂੰ ਹੂੰ ਜੀ। ਹੂੰ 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 ਜੀ।
ਬਿੰਦਰ ਰੋਡੇ ਹੈ ਅਤੇ ਉਹਨਾਂ ਨੇ ਸੈੱਟ ਬਣਾਇਆ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਅਸੀਂ ਜੁਗਬੀਰ ਬਾਜਵਾ ਜਿਹੜਾ ਇਹਦੇ 'ਚ ਸਿੰਗਿੰਗ ਕੀਤੀ ਹੈ, ਇੱਕ ਸਿੰਗਿੰਗ ਆਪਣੀ ਹਰਪ੍ਰੀਤ ਕੌਰ ਹੈ, ਉਹਨਾਂ ਨੇ ਵੀ ਗਾਇਆ ਇਹਦੇ ਵਿੱਚ।
ਹੂੰ ਹੂੰ ਓਕੇ।
ਉਹ ਸਾਰਾ ਕੁਛ ਮਿਲ ਕੇ ਫਿਰ ਇੱਕ ਨਾਟਕ ਬਣਿਆ।
ਹੂੰ ਹੂੰ ਜੀ ਬਿਲਕੁਲ। ਅਮ ਤੁਸੀਂ ਕਾਫੀ ਦੇਰ ਤੋਂ ਰੰਗਮੰਚ ਦੀ ਦੁਨੀਆ ਦੇ ਨਾਲ ਜੁੜੇ ਹੋਏ ਹੋ। ਰੰਗਮੰਚ ਦੀ ਜਿਹੜੀ ਦੁਨੀਆ ਹੈ, ਇਹਦਾ ਫਿਊਚਰ ਕੀ ਨਜ਼ਰ ਆਉਂਦਾ, ਸਪੈਸ਼ਲੀ ਕੈਨੇਡੀਅਨ ਧਰਤੀ ਦੇ ਉੱਤੇ?
ਦੇਖੋ ਜੀ, ਮੈਂ ਸ਼ੁਰੂ ਤੋਂ ਮੈਂ ਚੰਡੀਗੜ੍ਹ ਤੋਂ ਲੈ ਕੇ ਹੁਣ ਤੱਕ, ਦੋ ਹਜ਼ਾਰ ਚਾਰ ਤੋਂ ਲੈ ਕੇ ਹੁਣ ਤੱਕ, ਮੈਨੂੰ ਤਾਂ ਇਹਦਾ ਫਿਊਚਰ ਫਿਊਚਰ ਨਜ਼ਰ ਆ ਰਿਹਾ ਅਤੇ ਇੱਦਾਂ ਹੀ ਚੱਲੀ ਜਾਂਦਾ।
ਜੀ। ਜੀ। ਹੂੰ ਜੀ।
ਹਾਂਜੀ ਹਾਂਜੀ
ਐਫਰਟਸ ਕਿੰਨੇ ਕੁ ਲਗਾਉਣੇ ਪੈਂਦੇ ਆ? ਜਦੋਂ ਅਸੀਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ, ਇੰਡੀਆ ਦੀ, ਉੱਥੇ ਫਿਰ ਵੀ ਇੱਕ ਡਿਫਰੈਂਟ ਤਰੀਕੇ ਦਾ ਜ਼ੋਨ ਬਣਿਆ ਹੋਇਆ, ਉੱਥੇ ਨਾਟਕਕਾਰ, ਕਹਾਣੀਕਾਰ, ਉਹਨਾਂ ਲਈ ਥੋੜ੍ਹਾ ਸੌਖਾ ਮਾਹੌਲ ਮਿਲ ਜਾਂਦਾ ਕਿਉਂਕਿ ਕਰੈਕਟਰ ਲੱਭਣੇ ਵੀ ਸੌਖੇ ਹੋ ਜਾਂਦੇ।
ਹਾਂਜੀ।
ਕੈਨੇਡੀਅਨ ਲਾਈਫ ਦੇ ਵਿੱਚ ਜਦੋਂ ਤੁਸੀਂ ਆਪਣਾ ਕੋਈ ਵੀ ਨਾਟਕ ਪਲੇ ਕਰਨ ਜਾਂਦੇ ਹੋ ਤਾਂ ਤੁਹਾਨੂੰ ਕਰੈਕਟਰ ਮਿਲਣੇ ਆਸਾਨ ਹੋ ਜਾਂਦੇ?
ਨਹੀਂ, ਸਾਡੇ ਕੋਲੇ ਅਸੀਂ ਲੱਭਣ ਨਹੀਂ ਜਾਂਦੇ, ਸਾਡੇ ਕੋਲੇ ਆਪਦੇ ਕੋਲ ਹੈਗੇ ਆ, ਬਟ ਇਹ ਔਖਾ ਬਹੁਤ ਹੈ, ਇਹਨੂੰ ਸੌਖਾ ਨਹੀਂ।
ਅੱਛਾ ਜੀ। ਓਕੇ। ਹਾਂ। ਹੂੰ
ਜੇ ਜਦੋਂ ਸਾਡਾ ਕੋਈ ਕਿਤੇ ਪ੍ਰੋਗਰਾਮ ਹੁੰਦਾ, ਉਹ ਤੋਂ ਬਾਅਦ ਸਾਨੂੰ ਕਾਫੀ ਆਉਂਦੇ ਵੀ ਸਾਨੂੰ ਵੀ ਸ਼ੌਕ ਹੈ।
ਹੂੰ ਹੂੰ
ਫਿਰ ਅਸੀਂ ਕਿਹਾ ਵੀ ਇਹਦੇ ਲਈ ਤੁਹਾਨੂੰ ਮੰਨ ਕੇ ਵੀ ਟਾਈਮ ਕੱਢਣਾ ਪੈਣਾ, ਟਾਈਮ ਇਹਦੇ 'ਤੇ ਬਹੁਤ ਲੱਗਦਾ।
ਜੀ। ਹੂੰ ਤੇ ਤੇ ਟਾਈਮ ਹੀ ਕੈਨੇਡਾ ਦੇ ਵਿੱਚ ਸਭ ਤੋਂ ਔਖਾ ਹੁੰਦਾ ਕੱਢਣਾ।
ਸੋ ਇਹ ਸਭ ਤੋਂ ਹਾਂ
ਅੱਛਾ, ਕਈ ਨਾ ਜਿਵੇਂ ਨੇ ਨਾਟਕ ਹੁੰਦੇ ਨੇ, ਕਈ ਨਾਟਕਕਾਰ ਕੋਸ਼ਿਸ਼ ਕਰਦੇ ਨੇ ਵੀ ਚਲੋ ਇੱਕ ਵਧੀਆ ਮੈਸੇਜ ਕਨਵੇ ਕਰਨਾ, ਉਹਨਾਂ ਦਾ ਪੈਸ਼ਨ ਹੁੰਦਾ ਤੇ ਕਈਆਂ ਦੀ ਰੋਜ਼ੀ ਰੁਜ਼ਗਾਰ ਵੀ ਜਿਹੜਾ ਉਹ ਇਸ ਤੋਂ ਚੱਲਦਾ, ਤੇ ਤੁਹਾਡਾ ਕੀ ਇਹਦੇ ਵਿੱਚ ਤਜਰਬਾ ਰਿਹਾ?
ਮੇਰਾ ਤਜਰਬਾ, ਮੈਂ ਐਜ ਇਹਨੂੰ ਮਤਲਬ ਕਿ ਕਮਰਸ਼ੀਅਲ ਲੈ ਕੇ ਤੁਰਿਆ। ਮੈਂ ਮੈਂ ਜਦੋਂ ਵੀ ਨਾਟਕ ਕਰਦਾ, ਮੈਂ ਕਮਰਸ਼ੀਅਲ ਲੈ ਕੇ ਤੁਰਦਾ, ਮਤਲਬ ਕਿ ਇਹਨੂੰ ਇੱਦਾਂ ਨਹੀਂ ਵੀ ਹੌਬੀ ਦੇ ਤੌਰ 'ਤੇ।
ਓਕੇ। ਹੂੰ ਹੂੰ ਜੀ। ਹੂੰ ਹੂੰ
ਸੋ ਇਸ ਕਰਕੇ ਕਿਸ ਤਰ੍ਹਾਂ ਬਣ ਇਹਦੀ ਟਿਕਟ ਪ੍ਰਾਈਜ਼ ਹੈ ਜਿਹੜੀ ਉਸ ਉਹ ਵੀ ਰੱਖਦੇ ਹਾਂ।
ਹੂੰ
ਸਾਨੂੰ ਕਈ ਵਾਰੀ ਅਫਸੋਸ ਹੁੰਦਾ ਜਦੋਂ ਕੋਈ ਨਾਟਕ ਹੁੰਦਾ ਵੀ ਬਗੈਰ ਟਿਕਟ ਤੋਂ ਨਾਟਕ ਹੋਵੇ, ਇਹ ਮੈਨੂੰ ਮੈਨੂੰ ਨਹੀਂ ਠੀਕ ਲੱਗਦਾ।
ਹੂੰ ਹੂੰ ਜੀ ਜੀ। ਹੂੰ ਹੂੰ ਜੀ।
ਹਾਂ,
ਠੀਕ ਹੈ। ਤੁਹਾਡੇ ਹੋਰ ਵੀ ਜਿਹੜੇ ਆਰਟਿਸਟ ਨੇ ਵੈਸੇ ਸਟੂਡੀਓ ਦੇ ਵਿੱਚ, ਉਹ ਸਾਡੇ ਨਾਲ ਮੌਜੂਦ ਹੀ ਨੇ, ਆਪਾਂ ਉਹਨਾਂ ਨੂੰ ਵੀ ਸੱਦ ਲੈਂਦੇ ਹਾਂ, ਉਹਨਾਂ ਨਾਲ ਵੀ ਥੋੜ੍ਹੀ ਬਹੁਤ ਗੱਲਬਾਤ ਕਰਦੇ ਹਾਂ। ਤੇ ਨਾਲ ਦੀ ਨਾਲ ਜਿਹੜਾ ਹੋਰ ਤੁਸੀਂ ਇਸ ਨਾਟਕ ਤੋਂ ਮਤਲਬ ਕੀ ਟਿਕਟਸ ਰੱਖੀ ਹੈ, ਕੀ ਇਹਦਾ ਫਿਊਚਰ ਲੱਗ ਰਿਹਾ, ਕਿਵੇਂ ਜਿਹੜੇ ਲੋਕ ਆ ਰਹੇ ਨੇ ਉਹਨਾਂ ਨੂੰ ਸੱਦਿਆ ਜਾ ਰਿਹਾ, ਇਹ ਵੀ ਥੋੜ੍ਹਾ ਜਾਣਨਾ ਚਾਹਾਂਗੇ।
ਇਹ ਇਹਦੀ ਟਿਕਟ ਅਸੀਂ ਗੋਟਾ ਮੰਡੀ ਇੱਥੇ ਰੱਖੇ ਆਪਣੇ ਪਾਲ ਵਿਜ਼ਨ ਸੈਂਟਰ 'ਚ ਅਤੇ ਆਪਣੇ ਐਮਸਰ ਦੇ ਵਿੱਚ ਪ੍ਰਿੰਸ ਵੀਡੀਓ ਹੈ। ਬਾਕੀ ਇਹ ਜੇ ਕਿਸੇ ਨੇ ਟਿਕਟ ਬਾਰੇ ਹੋਰ ਜਾਣਕਾਰੀ ਤਾਂ ਉਹ ਉਹ ਮੈਨੂੰ ਫੋਨ ਕਰ ਸਕਦੇ ਆ।
ਹੂੰ ਹੂੰ ਜੀ।
ਠੀਕ ਹੈ, ਮੇਰਾ number six o four three three eight six zero four six.
ਹੂੰ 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 ਜੀ।
ਹਾਂਜੀ,
ਕੋਈ ਇਹੋ ਜਿਹਾ ਮੈਸੇਜ ਜਿਹੜਾ ਤੁਸੀਂ ਸਾਰਿਆਂ ਨੂੰ ਦੇਣਾ ਚਾਹੁੰਦੇ ਹੋ?
ਸਾਰਿਆਂ ਨੂੰ ਇਹ ਵੀ ਇੱਕ ਇਹਦੇ ਵਿੱਚ ਤੁਹਾਨੂੰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੂਗੀ।
ਹੂੰ ਹੂੰ
ਮੈਂ ਇਹਦੇ 'ਚ ਮੋਤੀ ਦਾ ਇੱਕ ਰੋਲ, ਡੌਗ ਰੋਲ ਕਰ ਰਿਹਾ, ਠੀਕ ਹੈ ਜੀ।
ਹੂੰ ਹੂੰ ਜੀ।
ਅਤੇ ਉਹ ਉਹ ਵੀ ਆਪਣੇ ਆਪ 'ਚ ਭਲੇ ਦਾ ਇੱਕ ਪਾਤਰ ਹੈ ਅਤੇ ਕਹਾਣੀ ਦਾ ਵੀ ਪਾਤਰ ਹੈ।
ਹੂੰ ਹੂੰ ਜੀ।
ਉਹ ਇੱਕ ਅਲੱਗ ਚੀਜ਼ ਲੱਗੂ, ਇਹ ਮਿਸ ਨਾ ਕਰਨਾ ਨਾਟਕ। ਹਾਂਜੀ ਹਾਂਜੀ, thank you okay.
ਓਕੇ ਜੀ, thank you so much Bhullar ji ਗੱਲਬਾਤ ਕਰਨ ਲਈ। ਸੋ ਭੁੱਲਰ ਜੀ ਨਾਲ ਗੱਲਬਾਤ ਕਰ ਰਹੇ ਸੀਗੇ ਤੇ ਨਾਟਕ ਦਾ ਜਿਹੜਾ ਥੀਮ ਹੈ ਬਹੁਤ ਸੋਹਣਾ। ਹੁਣ ਤੱਕ ਜਿੰਨੀਆਂ ਵੀ ਗੱਲਾਂ ਹੋਈਆਂ ਨੇ, ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਇਹਨੂੰ ਦਰਸਾਇਆ ਜਾ ਰਿਹਾ ਤੇ ਉਮੀਦ ਇਹੀ ਕਰਦੇ ਹਾਂ ਵੀ ਤੁਸੀਂ ਸਾਰੇ ਇਸ ਨਾਟਕ ਨੂੰ ਦੇਖਣ ਲਈ ਪਹੁੰਚੋ ਤੇ ਇਸ ਨਾਟਕ ਦੇ ਜਿਹੜੇ ਕਲਾਕਾਰ ਨੇ, ਹੋਰ ਵੀ ਜਿਹੜੇ ਆਰਟਿਸਟ ਨੇ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਸਾਰਿਆਂ ਦੇ ਨਾਲ ਜਿਹੜੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਸਪੈਸ਼ਲੀ ਜਿਹੜੀ ਉਹਨਾਂ ਨੇ ਇੱਕ ਚੀਜ਼ ਕਹੀ ਹੈ ਨਾ, ਜਿਹੜਾ ਉਹ ਮੋਤੀ ਦਾ ਕਰੈਕਟਰ ਕਾਫੀ ਇੰਟਰਸਟਿੰਗ ਲੱਗ ਰਿਹਾ, ਸੋ ਉਹ ਮੋਤੀ ਦਾ ਕਰੈਕਟਰ ਦੇਖਣ ਵਾਸਤੇ ਵੀ ਸਾਨੂੰ ਸਾਰਿਆਂ ਨੂੰ ਜਾਣਾ ਪੈਣਾ। ਸੋ ਉਹਨਾਂ ਦੀ ਟੀਮ ਦੇ ਹੋਰ ਮੈਂਬਰ ਸਾਡੇ ਨਾਲ ਮੌਜੂਦ ਨੇ। ਹਾਂਜੀ, ਇਹ ਜਿਹੜਾ ਬੇਰੰਗ ਚਿੱਠੀਆਂ ਨਾਟਕ ਹੋ ਰਿਹਾ, ਇਹਦੇ ਵਿੱਚ ਤੁਸੀਂ ਆਪਣੇ ਰੋਲ ਬਾਰੇ ਦੱਸੋ।
ਅ, ਮੈਂ ਇਸ ਨਾਟਕ ਦੇ ਵਿੱਚ ਦੋ ਪਾਤਰ ਪਲੇ ਕਰ ਰਹੀ ਹਾਂ, ਇੱਕ ਪ੍ਰੀਤ ਤੇ ਦੂਸਰਾ ਅਮਨਜੋਤ।
ਹੂੰ ਹੂੰ ਜੀ। ਓਕੇ।
ਸੇ ਉਹ ਪ੍ਰੀਤ ਦਾ ਕਰੈਕਟਰ ਕੀ ਹੈ ਤੇ ਅਮਨ ਦਾ ਕਰੈਕਟਰ ਕੀ ਹੈ, ਮੈਂ ਚਾਹੁੰਦੀ ਹਾਂ ਕਿ ਸਾਡੇ ਜਿਹੜੇ ਅ, ਦਰਸ਼ਕ ਹੋਣਗੇ ਉਹ ਉੱਥੇ ਆਉਣ ਤੇ ਦੇਖਣ।
ਹਾਂ ਹਾਂ। ਹੂੰ ਹੂੰ ਓਕੇ, ਠੀਕ ਹੈ।
ਹਾਂਜੀ।
ਹਾਂਜੀ, ਤੁਹਾਡਾ ਕਰੈਕਟਰ ਵੀ ਜਾਣਨਾ ਚਾਹਾਂਗੇ, ਉੱਥੇ ਕੀ ਦਰਸਾ ਰਹੇ ਹੋ?
ਹਾਂਜੀ, ਮੇਰਾ ਜਿਹੜਾ ਬਰੰਗ ਚਿੱਠੀਆਂ ਵਿੱਚ ਜਿਹੜਾ ਮੇਰਾ ਪਾਤਰ ਹੈਗਾ ਆ, ਗੁਣਵੰਤ ਦਾ ਹੈਗਾ ਆ, ਜਿਹੜੀ ਕਰਮ ਸਿੰਘ ਦੀ ਵਾਈਫ ਆ, ਅਤੇ ਬਹੁਤ ਹੀ ਵਧੀਆ ਕਰੈਕਟਰ ਆ ਵੀ ਬਹੁਤ ਤੁਸੀਂ ਆਇਓ ਜ਼ਰੂਰ ਅਤੇ ਆ ਕੇ ਤੁਹਾਨੂੰ ਪਤਾ ਚੱਲੇਗਾ ਵੀ ਉਹ ਕੀ ਕਰਦੀ ਹੈ ਗੁਣਵੰਤ।
ਹੂੰ ਹੂੰ ਠੀਕ ਹੈ, ਹਜੇ ਦੱਸਣਾ ਨਹੀਂ ਕੁਛ, ਸਭ ਕੁਛ ਹਾਈਡ ਕੀਤਾ ਹੋਇਆ ਇਹਨਾਂ ਨੇ। ਅੱਛਾ, ਇਹ ਦੱਸਿਓ, ਤੁਸੀਂ ਨਾਟਕ ਦੇ ਵਿੱਚ ਜਿਵੇਂ ਦੱਸਿਆ ਭੁੱਲਰ ਸਾਹਿਬ ਨੇ ਵੀ ਟੀਮ ਨੂੰ ਸਾਰੀ ਨੂੰ ਪ੍ਰੋਪਰ ਅਸੀਂ ਦੱਸਦੇ ਹਾਂ ਔਰ ਟੀਮ ਨੂੰ ਲੱਭਣਾ ਨਹੀਂ ਪੈਂਦਾ, ਉਹ ਸਾਰੇ ਮਤਲਬ ਆਪ ਹੀ ਜੁੜਦੇ ਆ। ਤੁਹਾਡਾ ਇਹਦੇ ਵਿੱਚ ਐਕਸਪੀਰੀਅੰਸ ਕੀ ਰਹਿੰਦਾ ਕਿ ਸਮਾਂ ਕੱਢ ਲੈਂਦੇ ਹੋ ਨਾਟਕ ਦੇ ਵਿੱਚ ਜਾਣ ਦਾ?
ਅਮ, ਸਮਾਂ ਕੱਢਣਾ ਵਾਕਈ ਬਹੁਤ ਔਖਾ ਆ, ਪਰ ਇੱਕ ਜਿਹੜੀ ਅੰਦਰ ਹੈਗੀ ਕਸ਼ਿਸ਼ ਹੈਗੀ ਆ, ਔਰ ਮੈਂ ਕਹਿੰਦੀ ਜਿਹੜਾ ਵੀ ਆਰਟਿਸਟ ਹੋਊਗਾ, ਥੀਏਟਰ ਆਰਟਿਸਟ ਆ, ਅਗਰ ਉਹਦੇ 'ਚ ਕਸ਼ਿਸ਼ ਹੈਗੀ ਆ ਨਾ, ਤਾਂ ਕੁਛ ਕੁਛ ਵੀ ਕਰਕੇ ਟਾਈਮ ਕੱਢ ਲੈਂਦਾ ਆ।
ਹੂੰ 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 ਹੂੰ
ਆਈ ਅਗਰੀ ਕਿ ਟਾਈਮ ਔਖਾ ਆ ਤੇ ਪਰ ਚੱਲ ਰਿਹਾ ਆ।
ਹੂੰ ਹੂੰ ਹੂੰ
ਹਾਂਜੀ, ਕਰ
ਜੀ, ਤੁਸੀਂ ਆਪਣਾ ਕੀ ਫਿਊਚਰ ਦੇਖਦੇ ਹੋ ਇਹ 'ਚ, ਨਾਟਕ ਦੀ ਦੁਨੀਆ ਦੇ ਵਿੱਚ?
ਆ ਫਿਊਚਰ, ਅਸੀਂ ਫਿਊਚਰ ਦਾ ਅਸੀਂ ਸੋਚਦੇ ਹਾਂ ਕਿ ਓਕੇ, ਅਸੀਂ ਥੀਏਟਰ ਕਰਾਂਗੇ, ਅ, ਸਾਨੂੰ ਹੋਰ ਕੰਮ ਮਿਲੂਗਾ, ਅਸੀਂ you know films 'ਚ ਜਾਵਾਂਗੇ।
ਹੂੰ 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 ਹੂੰ
ਅ, ਉਹ ਚੱਲ ਰਿਹਾ ਹੈ ਸਾਈਡ ਵਾਈਜ਼, ਪਰ ਜੋ ਮੇਰੀ ਪਰਸਨਲ ਥਿੰਕਿੰਗ ਹੈਗੀ ਆ ਕਿ ਮੈਂ ਉਸ ਚੀਜ਼ ਨੂੰ ਫਿਊਚਰ ਨਹੀਂ ਮੰਨਦੀ, ਹੈ ਨਾ।
ਹੂੰ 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 ਓਕੇ।
ਇਹ ਐਜ਼ ਐਨ ਆਰਟਿਸਟ ਅਗਰ ਮੇਰੀ ਇਹ ਇਹ ਜੋ ਨੀਡ ਹੈ, ਸੈਟਿਸਫੈਕਸ਼ਨ ਹੈਗੀ ਆ, ਅਗਰ ਮੈਨੂੰ ਥੀਏਟਰ 'ਚ ਮਿਲ ਰਹੀ ਆ, then ਮੈਂ ਉਹਨੂੰ ਫਿਊਚਰ ਹੀ ਦੇਖ ਰਹੀ ਹਾਂ, because ਜਦੋਂ ਤੱਕ ਮੈਂ ਹੈਗੀ ਆ, like I will continue doing this.
ਹੂੰ ਹੂੰ ਯਾ ਜੀ।
So yeah.
Okay, ਤੁਸੀਂ ਵੀ ਦੱਸੋ, ਤੁਹਾਨੂੰ ਕੀ ਲੱਗਦਾ ਇਹ 'ਚ ਕੋਈ ਫਿਊਚਰ ਵਧੀਆ ਨਜ਼ਰ ਆਉਂਦਾ ਹੈ? ਰੰਗਮੰਚ ਦੀ ਦੁਨੀਆ ਨਾਲ ਜੁੜੇ ਹੋਏ ਹੋ ਤੇ ਨਾਲੇ ਸਾਰਿਆਂ ਨੇ ਜਦੋਂ ਆਉਣਾ ਤੇ ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਦੇਖਣ ਵਾਲਿਆਂ ਨੂੰ?
ਹਾਂਜੀ, ਬਿਲਕੁਲ ਜੀ, ਫਿਊਚਰ ਹੈਗਾ। ਮੈਨੂੰ ਤਾਂ ਇੱਦਾਂ ਲੱਗਦਾ, ਜੇ ਤੁਸੀਂ ਦੇਖੋਗੇ ਤੁਹਾਨੂੰ ਇੱਦਾਂ ਲੱਗਣਾ ਕਿ ਤੁਸੀਂ ਇੱਕ ਮੂਵੀ ਦੇਖ ਰਹੇ ਹੋ, ਹੈ ਨਾ, ਕਿ ਵੀ ਬਹੁਤ ਚੇਂਜ ਜਿਹੜਾ ਆ ਗੁਰਦੀਪ ਭੁੱਲਰ ਸਰ ਜੀ ਨੇ ਬਹੁਤ ਇਹਦੇ ਵਿੱਚ।
ਜੀ। ਹੂੰ ਹੂੰ ਜੀ।
ਜਿੱਦਾਂ ਜਦੋਂ ਮੈਂ ਦੇਖਣ ਜਦੋਂ ਮੈਂ ਦੇਖਦੀ ਹਾਂ, ਜਦੋਂ ਮੈਂ ਵੀ ਇੱਕ ਵਾਰ ਦੇਖਣ ਗਈ ਸੀ ਅੱਗੇ, ਤਾਂ ਪਹਿਲਾਂ ਮੈਨੂੰ ਲੱਗਦਾ ਸੀ ਕਿ ਜਿੱਦਾਂ ਉਹ ਪੁ ਪੁਰਾਣਾ ਜਿਹਾ ਹੋਏਗਾ, ਇੱਦਾਂ ਇੱਦਾਂ ਕੁਛ ਥੀਏਟਰ, ਪਰ ਨਹੀਂ, ਜਦੋਂ ਤੁਸੀਂ ਦੇਖਦੇ ਆ ਨਾ ਤਾਂ ਮਜ਼ਾ ਆ ਜਾਂਦਾ।
ਹੂੰ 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 ਹੂੰ
ਉਹ ਲਾਈਟਿੰਗ, ਸਾਊਂਡ, ਐਂ ਲੱਗਦਾ ਤੁਸੀਂ ਕੋਈ ਮੂਵੀ ਦੇਖ ਰਹੇ ਹੋ।
ਜੀ। ਹਾਂ ਹਾਂ
ਔਰ ਮੈਂ ਸਾਰਿਆਂ ਨੂੰ ਕਹਿੰਦੀ ਕਿ ਜ਼ਰੂਰ ਦੇਖੋ, ਇਹਨੂੰ ਮਿਸ ਨਾ ਕਰਿਓ। ਇਹ ਤਾਂ ਤੁਸੀਂ ਜਦੋਂ ਦੇਖੋਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿ ਕਿੱਡਾ ਸੋਹਣਾ ਲਿਖਿਆ ਗਿਆ ਅਤੇ ਕਿੱਡਾ ਸੋਹਣਾ ਜਿਹੜਾ ਸਾਨੂੰ ਤਿਆਰ ਕਰਵਾਇਆ ਗਿਆ ਆ।
ਹੂੰ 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 ਜੀ।
ਤੇ ਸੋ ਜ਼ਰੂਰ ਆਇਓ ਤੇ ਮਿਸ ਨਾ ਕਰਿਓ ਤੇ ਬਸ ਬਹੁਤ ਹੀ ਵਧੀਆ ਆ, ਇੱਕ ਸਟੋਰੀ ਬਹੁਤ ਵਧੀਆ ਆ।
ਹੂੰ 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 ਜੀ ਜੀ, ਥੋੜੀ ਤਰੀਕ ਵਗੈਰਾ ਵੀ ਦੱਸ ਦਿਓ, ਕਿੰਨੇ ਵਜੇ ਪਹੁੰਚਣ ਸਾਰੇ, ਕਿਹੜੀ ਤਰੀਕ ਨੂੰ?
ਹਾਂਜੀ।
Um, ਇਹ ਚੌਦਾਂ ਸਤੰਬਰ ਨੂੰ ਸੈਟਰਡੇ ਸਾਢੇ ਛੇ ਵਜੇ ਬੈਲ ਪਰਫਾਰਮਿੰਗ ਆਰਟ ਸੈਂਟਰ Surrey ਦੇ ਵਿੱਚ ਹੋ ਰਿਹਾ ਹੈ।
ਹੂੰ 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 ਜੀ।
ਹਾਂਜੀ।
Thank you so much ਗੱਲਬਾਤ ਕਰਨ ਲਈ।
Thank you, thank you Shaili.
Thank you ਜੀ, thank you very much.
ਸੋ ਇਹਨਾਂ ਦੀ ਟੀਮ ਤਾਂ ਪੂਰੀ ਤਰ੍ਹਾਂ ਤਿਆਰੀ ਆਪਣੀ ਕਰ ਚੁੱਕੀ ਹੋਈ ਹੈ ਤੇ ਚੌਦਾਂ ਸਤੰਬਰ ਦਾ ਹੁਣ ਤੁਸੀਂ ਸਮਾਂ ਕੱਢੋ ਤੇ ਬੇਰੰਗ ਚਿੱਠੀਆਂ ਨਾਟਕ ਜ਼ਰੂਰ ਦੇਖਣ ਜਾਇਓ। ਕੈਮਰਾਮੈਨ ਅਰਸ਼ਦੀਪ ਦੇ ਨਾਲ ਸ਼ੈਰੀ ਗੌਰਵਾ, Surrey ਸਟੂਡੀਓ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
channel punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।